ਗੱਲ ਹੈ ਜੀ, ਹੁਣ ਸਾਡੇ ਕੋਲੇ ਵੀ ਇੱਥੇ ਆਉਂਦੇ ਆ, ਆ ਕੇ ਕਹਿੰਦੇ ਜੀ ਬਾਜ਼ਾਰ 'ਚ ਤਾਂ 45 ਰੁਪਏ ਮਿਲੀ ਜਾਂਦਾ, 50 ਰੁਪਏ ਮਿਲੀ ਜਾਂਦਾ ਹੈਗਾ। ਵਾਲੇ ਵੇਚਦੇ ਹੈਗੇ, ਉਹ ਨਿਰਾਪੁਰਾ ਗੰਨੇ ਤੋਂ ਗੁੜ ਨਹੀਂ ਬਣਾਉਂਦੇ।
ਅੱਛਾ ਜੀ।
ਉਹ ਵਿੱਚ ਕਈ ਇਹੋ ਜਿਹੇ ਤਰ੍ਹਾਂ ਦੇ ਕੈਮੀਕਲ ਪਾਉਂਦੇ ਹੈਗੇ ਵੀ ਉਹ ਆਪਾਂ ਉਹਨਾਂ ਨੂੰ ਖਾ ਨਹੀਂ ਸਕਦੇ, ਖਾਣ ਦੀ ਗੱਲ ਤਾਂ ਦੂਰ ਰਹਿ ਗਈ। ਉਹ ਅਸੀਂ ਪਿੱਛੇ ਜੇ ਨਾ ਯੂਪੀ ਗਏ, ਅਸੀਂ ਘਲਾੜੇ ਦੇ ਕੰਮ 'ਚ, ਉੱਥੇ ਉਹ ਗੁੜ ਬਣਾਈ ਜਾਂਦੇ ਸੀਗੇ ਅਤੇ ਅਸੀਂ ਉੱਥੇ ਰੁਕ ਗਏ ਅਤੇ ਉਹਨਾਂ ਉਹ ਇੱਕ ਕੈਮੀਕਲ ਆਉਂਦਾ ਫੋਸਫੋਰਿਕ ਐਸਿਡ।
ਅੱਛਾ ਜੀ।
ਉਹ ਬਕਾਇਦਾ ਢੋਲੀ ਦੇ ਉੱਪਰ, ਉਹਦੇ ਉੱਪਰ ਬਕਾਇਦਾ ਉਹਨਾਂ ਨੇ ਲੋਗੋ ਲੱਗਿਆ ਵਾ ਵੀ ਉਹ ਜਿਵੇਂ ਹੁੰਦਾ ਨਾ ਵੀ ਉਹ ਹੱਥ ਦਾ ਨਿਸ਼ਾਨ ਵੀ ਮਤਲਬ ਮਾਸ ਨੂੰ ਉਹ ਵੀ ਨਾ ਲੱਗੇ, ਉਸ ਤਰ੍ਹਾਂ ਉਹਦੇ 'ਤੇ ਬਣਿਆ ਵਾ।
ਹਾਂਜੀ ਹਾਂਜੀ।
ਅਤੇ ਉਹ ਪਲਾਸਟਿਕ ਦੀ ਉਹਦੇ ਕੋਲੇ ਸੀਗੀ ਕੁੱਪੀ ਜੀ, ਉਹਦੇ ਨਾਲ ਚੱਕ ਕੇ ਅਤੇ ਉਹ ਉਹਦੇ ਗੁੜ ਦੇ ਵਿੱਚ ਪਾ ਰਹੇ ਸੀ।
ਹਾਂਜੀ। ਅੱਛਾ ਜੀ।
ਅਤੇ ਮੈਂ ਉੱਥੇ ਉਹਨਾਂ ਨੂੰ ਐਂ, ਜਦੋਂ ਅਸੀਂ ਤਾਂ ਕੁਛ ਇਹੋ ਜਿਹਾ ਪਾਉਂਦੇ ਨਹੀਂ, ਸਾਨੂੰ ਉਹ ਅਲੱਗ ਚੀਜ਼ ਲੱਗੀ ਵੀ ਇਹ ਕੀ ਪਾਉਂਦੇ ਹੈਗੇ।
ਹਾਂਜੀ।
ਮੈਂ ਇਹਨਾਂ ਨੂੰ ਪੁੱਛਣ ਲੱਗ ਗਿਆ, ਮੈਂ ਕਿਹਾ ਯਾਰ ਇਹ ਕੀ ਪਾਉਂਦੇ ਆ ਤੁਸੀਂ ਇਹਦੇ 'ਚ?
ਹਾਂਜੀ।
ਇਹ ਕਹਿੰਦੇ ਜੀ ਇਹ ਕੈਮੀਕਲ ਆ।
ਹਾਂਜੀ।
ਮੈਂ ਕਿਹਾ ਵੀ ਇਹਦਾ ਨਾਮ ਕੀ ਆ ਜਾਂ ਕੀ ਆ? ਉਹ ਐਸਾ ਹੀ ਨਹੀਂ ਪਤਾ, ਕਹਿੰਦੇ ਸਾਨੂੰ ਐਸੇ ਬਸ ਸਾਨੂੰ ਤਾਂ ਕੈਮੀਕਲ ਕਹਿ ਕੇ ਦੇ ਦਿੰਦੇ ਆ ਅਤੇ ਅਸੀਂ ਪਾ ਦਿੰਦੇ ਆ ਵਿੱਚ ਗੁੜ ਦੇ।
ਅਸੀਂ ਪਾ
ਅਤੇ ਮੈਂ ਕਿਹਾ ਇਹਨੂੰ ਹੱਥ ਕਿਉਂ ਨਹੀਂ ਲਾਉਂਦੇ? ਕਹਿੰਦੇ ਯਾਰ ਜੇ ਹੱਥ ਲਗਾਏਂਗੇ ਤਾਂ ਹੱਥ ਜਲ ਜਾਏਗਾ।
ਅੱਛਾ।
ਮੈਂ ਕਿਹਾ ਯਾਰ ਜਦੋਂ ਹੱਥ ਜਲ ਜਾਊਗਾ ਤੁਹਾਡਾ, ਅਤੇ ਜਦੋਂ ਗੁੜ ਦੇ ਵਿੱਚ ਪਾ ਕੇ ਦਿੰਦੇ ਆ, ਇਹ ਲੋਕਾਂ ਨੂੰ ਗੁੜ ਖਵਾਉਣੇ ਆਗੇ, ਅਤੇ ਫਿਰ ਅੱਗੇ ਅਗਲੇ ਦੇ ਅੰਦਰ ਜਾਊਗਾ ਤਾਂ ਉਹ ਕੀ ਕਰੂਗਾ ਜਾ ਕੇ?
ਹਾਂ। ਠੀਕ।